ਬਹੁਤ ਧੰਨਵਾਦ ਕਰਦੇ ਹਾਂ ਤੇ ਬਾਕੀਆਂ ਦਿਨਾਂ ਦੇ ਮਰਨ ਵਰਤ ਤੇ ਬੈਠਿਆਂ ਨੂੰ 35 ਦਿਨ ਵੀਰੋ ਹੋ ਗਿਆ, 35 ਮਿੰਟ ਪ੍ਰਸ਼ਾਦਾ ਨਾ ਮਿਲੇ।
ਕਿਸਾਨ ਸੰਘਰਸ਼ ਕਮੇਟੀ ਦਾ ਮੋਰਚਾ ਨਹੀਂ, ਇਹ ਨਿੱਕੇ ਤੋਂ ਲੈ ਕੇ ਵੱਡੇ ਤੱਕ ਇਹ ਸਾਰਿਆਂ ਦਾ ਸੰਯੋਗ ਹੈ। ਇਸ ਕਰਕੇ ਸਾਰਿਆਂ ਵੀਰਾਂ ਨੇ ਸਾਡਾ ਬੜਾ ਭਰਵਾਂ ਹੁੰਗਾਰਾ ਦਿੱਤਾ ਏ। ਕਿਸਾਨ ਹੀ ਮਰ ਗਿਆ ਤੇ ਫਿਰ ਦੂਜਿਆਂ ਨੇ ਕਿੱਥੋਂ ਜਿਉਣਾ? ਇਸ ਕਰਕੇ ਵੀਰਾਂ ਨੂੰ ਸਾਰਿਆਂ ਨੂੰ ਸਾਡੀ ਪ੍ਰਸ਼ਾਸਨ ਨੇ ਵੀ ਬੜੀ ਨਾਲ ਸਾਡੇ ਸਹਿਯੋਗ ਦਿੱਤਾ। ਇਸ ਕਰਕੇ ਜਗਜੀਤ ਸਿੰਘ ਜੀ Dallewal, ਸਰਦਾਰ ਜਗਜੀਤ ਸਿੰਘ ਜੀ Dallewal.
ਪੂਰੇ ਪੰਜਾਬ ਵਿੱਚ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਸੰਕੇਤਿਕ ਜੋ ਬੰਦ ਦੀ ਕਾਲ ਹੈ ਉਹ ਦਿੱਤੀ ਗਈ ਹੈ। ਬੇਸ਼ੱਕ ਇਸ ਨੂੰ ਲੋਕਡਾਊਨ ਦਾ ਨਾਮ ਜਿਹੜਾ ਹੈ ਉਹ ਦਿੱਤਾ ਜਾ ਰਿਹਾ, ਕਿਉਂਕਿ ਲੋਕ ਖੁਦ ਜਿਹੜੇ ਨੇ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ, ਜਗਜੀਤ ਸਿੰਘ Dallewal ਹੋਣਾ ਦਾ 33ਵਾਂ ਦਿਨ ਜਿਹੜਾ ਸੀਗਾ ਉਹ ਭੁੱਖ ਹੜਤਾਲ ਤੇ, ਯਾਨੀ ਕਿ ਮਰਨ ਵਰਤ ਤੇ ਜਿਹੜਾ ਹੈ ਉਹ ਪਹੁੰਚ ਚੁੱਕਾ ਹੈ ਔਰ ਉਸ ਨੂੰ ਲੈ ਕੇ ਜਿਹੜਾ ਹੈ ਅੱਜ ਪੰਜਾਬ ਪੂਰੀ ਤਰ੍ਹਾਂ ਨਾਲ ਬੰਦ ਜਿਹੜਾ ਹੈ ਉਹ ਨਜ਼ਰ ਆ ਰਿਹਾ। ਦੂਸਰੇ ਪਾਸੇ ਕਿਸਾਨ ਆਗੂ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਹਾਂ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਔਰ ਲੋਕ ਖੁਦ ਤੁਹਾਡਾ ਸਾਥ ਦਿੰਦੇ ਹੋਏ ਨਜ਼ਰ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਸਾਡੇ ਪੰਜਾਬ ਦਾ ਅਸੀਂ ਉਹਨਾਂ ਨੂੰ ਆਪਣੀ ਕਮੇਟੀ ਵੱਲੋਂ ਸਰਦਾਰ ਜਗਜੀਤ ਸਿੰਘ ਜੀ Dallewal, ਸਾਡੇ ਜ਼ਿਲ੍ਹਾ ਪ੍ਰਧਾਨ ਕਰਮਜੀਤ ਸਿੰਘ ਜੀ ਨੰਗਲੀ ਦਾ, ਜਿਨ੍ਹਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਹੈ, ਕਿਉਂਕਿ ਅੰਨ ਦੇਵਤਾ ਕਿਸਾਨ ਹੀ ਆ। ਜੇ ਕਿਸਾਨ ਹੀ ਨਾ ਰਿਹਾ ਤੇ ਫਿਰ ਦੁਨੀਆ ਕਿੱਥੋਂ ਰਹਿਣੀ ਹੈ? ਜਦੋਂ ਕਿਸਾਨ ਆਪਣੀ ਜ਼ਮੀਨ ਦੇ ਵਿੱਚ ਖੇਤੀ ਪੈਦਾ ਕਰਦਾ ਹੈ, ਇੱਕ ਤੋਂ ਲੈ ਕੇ ਤੇ ਫੁੱਲ ਤੱਕ, ਮਤਲਬ ਕਿ ਜਿਵੇਂ ਨਿੱਕਾ ਮੋਟਾ ਕਰਿਆਨੇ ਦਾ ਸੌਦਾ, ਕੋਈ ਵੀ ਕਿਸੇ ਨੇ ਵਿਆਹ ਸ਼ਾਦੀ ਕੁਝ ਵੀ ਕਰਨਾ ਤੇ ਉਹਨਾਂ ਨੇ ਉੱਥੋਂ ਕਮਾਈ ਕਰਨੀ। ਇਸ ਕਰਕੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ Dallewal, ਜੋ ਅੱਜ 35 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ, ਅਸੀਂ ਸਾਰਿਆਂ ਨੇ ਇੱਕ ਉਹਨਾਂ ਦੀ ਕਦੇ ਵੀ ਪਿੱਠ ਨਹੀਂ ਲੱਗਣ ਦਾਂਗੇ, ਕਿਉਂਕਿ ਸਾਡੇ ਸਾਰਾ ਜੋ ਵੀ ਜ਼ਿਲ੍ਹਾ ਡੇਅਰੀ ਕੰਪਲੈਕਸ 65 ਕਿੱਲੇ ਪਤਾਪੁਰ, ਜੋ ਜਿੱਥੇ ਜਿੱਥੇ ਸਾਡੇ ਕਿਸਾਨ ਮਜ਼ਦੂਰ ਏਕਤਾ ਰਹਿੰਦੇ ਆ, ਸਾਰਿਆਂ ਨੇ ਅੱਜ ਸੜਕਾਂ ਦੇ ਰੋਡਾਂ ਤੇ ਬਹਿ ਕੇ ਬਾਹਰ ਸ਼ਾਂਤਮਈ ਧਰਨਾ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਸ਼ਾਂਤਮਈ ਢੰਗ ਅਸੀਂ ਜਿਹੜਾ ਉਹ ਧਰਨਾ ਲਾ ਰਹੇ ਹਾਂ। ਅੱਜ ਜਿਹੜਾ ਧਰਨਾ ਸਵੇਰ ਤੋਂ 7 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਆ। ਇਸ ਕਰਕੇ ਸਾਡੀਆਂ ਜਿਹੜੀਆਂ ਸਰਕਾਰਾਂ ਪਤਾ ਨਹੀਂ ਉਹ ਕਿਉਂ ਹਨੇਰੇ 'ਚ ਬੈਠੀਆਂ, ਉਹਨਾਂ ਨੂੰ ਕੋਈ ਸਮਝ ਨਹੀਂ ਆ ਰਹੀ ਅੱਜ ਕਿ ਮੋਦੀ ਸਰਕਾਰ ਨੇ ਕੀ ਲੈਣਾ, ਵੀ ਜੇ ਤੂੰ ਪੰਜਾਬ ਭਾਰਤ ਖੁਸ਼ਹਾਲ ਹੀ ਨਹੀਂ ਰਿਹਾ ਤੇ ਫਿਰ ਤੇਰੀ ਪ੍ਰਧਾਨ ਮੰਤਰੀ ਕਾਹਦੀ ਆ?
ਇਹ ਵੀਰੋ,
ਇਸ ਕਰਕੇ ਅਸੀਂ ਉਸ ਮੋਦੀ ਸਾਹਿਬ ਨੂੰ ਇਹ ਕਹਿੰਦੇ ਆ ਕਿ ਜੋ ਸਾਡੇ ਗੁਰਜੀਤ ਸਿੰਘ ਜੀ Dallewal ਉਹ ਕੋਈ ਆਪਣੇ ਹੱਕ ਵਾਸਤੇ ਨਹੀਂ ਬੈਠੇ, ਉਹ ਸਾਰੀ ਪਬਲਿਕ ਦੇ ਹੱਕ ਵਾਸਤੇ ਬੈਠੇ ਆ, ਕਿਉਂਕਿ ਜੇ ਪਬਲਿਕ ਰਹੀ ਤੇ ਫਿਰ ਜਿਹੜੀਆਂ ਉਹ ਸਰਕਾਰਾਂ ਵੀ ਰਹਿੰਦੀਆਂ। ਇਸ ਕਰਕੇ ਅਸੀਂ ਐਡੇ ਕੋਈ ਬੁਲਾਰੇ ਨਹੀਂ ਆ।
ਪ੍ਰੇਮ ਨਾਲ ਰਹੋ, ਪ੍ਰੇਮ ਨਾਲ ਮੇਰੇ ਵੀਰ।
ਅਸੀਂ ਸਾਰਿਆਂ ਨੂੰ ਜਿੰਨਾ ਸਾਡਾ ਪਬਲਿਕ ਨੇ ਅੱਜ ਅਸੀਂ ਵੇਖ ਹੀ ਲਿਆ, ਸਾਡੇ ਮੀਡੀਆ ਵਾਲੇ ਵੀਰਾਂ ਵੀ ਜਿੰਨਾ ਸਾਡਾ ਸਹਿਯੋਗ ਦਿੱਤਾ, ਅਸੀਂ ਸਾਰਿਆਂ ਦਾ ਆਪਣੀ ਕਿਸਾਨ ਮਜ਼ਦੂਰ ਏਕਤਾ ਸਿੰਘ ਬੀਕੇ ਸਿੱਧੂਪੁਰ ਵੱਲੋਂ ਜੀ ਆਇਆਂ ਕਹਿੰਦੇ ਆ, ਜਿਨ੍ਹਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਅਸੀਂ ਬੜੀ ਸ਼ਾਂਤਮਈ ਦੇ ਨਾਲ, ਕੋਈ ਲੜਾਈ ਝਗੜਾ ਨਹੀਂ ਕਿਸੇ ਨਾਲ। ਤੁਸੀਂ ਵੇਖ ਹੀ ਲਿਆ, ਸਾਡਾ ਪ੍ਰਸ਼ਾਸਨ ਵੀ ਬਹੁਤ ਸਾਡਾ ਸਹਿਯੋਗ ਦੇ ਰਿਹਾ।
ਲੇਕਿਨ ਇਹ ਬੀਜੇਪੀ ਸੂਬਾ ਨਹੀਂ ਹੈਗਾ, ਕੀ ਲੱਗਦਾ ਕਿ ਐਜੀਟੇਸ਼ਨ ਕਰਕੇ ਭਾਰਤੀ ਜਨਤਾ ਪਾਰਟੀ ਤੇ ਕਿਤੇ ਨਾ ਕਿਤੇ ਇੰਪੈਕਟ ਪੈ ਸਕਦਾ ਇਸ ਚੀਜ਼ ਨੂੰ ਲੈ ਕੇ?
ਵੇਖੋ ਜੀ, ਉਹਨੂੰ ਪਿਆ ਹੀ ਆ, ਤੁਸੀਂ ਵੇਖ ਹੀ ਲਿਆ। ਸਾਡਾ ਜਿਹੜਾ ਮੋਦੀ ਆ, ਉਹ ਸਮਝਦਾ ਕਿ ਪੰਜਾਬ ਦੇ ਵਿੱਚ ਮੈਨੂੰ 13 ਸੀਟਾਂ ਨਾਲ ਕੋਈ ਫਰਕ ਨਹੀਂ ਪੈਣਾ। ਜੇ ਉਹਨੂੰ 13 ਸੀਟਾਂ ਨਾਲ ਫਰਕ ਨਹੀਂ ਪੈਂਦਾ, ਫਿਰ ਉਹ ਪੰਜਾਬ ਤੇ ਗਲ ਕਿਉਂ ਘੁੱਟਦਾ?
ਲੇਕਿਨ ਉਹ ਹਮੇਸ਼ਾ ਜਦੋਂ ਪੰਜਾਬ ਦੀ ਗੱਲ ਕਰਦੇ ਨੇ, ਕਹਿੰਦੇ ਮੈਂ ਪੰਜਾਬ ਦੇ ਹਿਤੈਸ਼ੀ ਹਾਂ, ਕੁਝ ਕੋਈ ਵੀ ਗੱਲ ਹੁੰਦੀ ਕਹਿੰਦੇ ਮੈਂ ਪੰਜਾਬ ਦੇ ਨਾਲ ਮੇਰੇ ਪੁਰਾਣੇ ਸੰਬੰਧ ਨੇ। ਕੀ ਲੱਗਦਾ ਕਿ ਉਹ ਫਿਰ ਸਿਰਫ ਜਿਹੜੀ ਸਪੀਚਿਸ ਹੀ ਰਹਿ ਜਾਂਦੀਆਂ ਉਹਨਾਂ ਦੀਆਂ?
ਤੁਸੀਂ ਵੇਖ ਲਓ, ਜੇ ਉਹਨੂੰ ਆਪਣੇ ਨਾਲ ਹਮਦਰਦੀ ਹੁੰਦੀ ਤੇ ਸਾਡੇ ਅੱਜ ਜਗਜੀਤ ਸਿੰਘ ਜਿਹੜੇ Dallewal ਆ, ਉਹ ਭੁੱਖ ਹੜਤਾਲ ਤੇ ਬਹਿੰਦੇ?
ਚਲੋ ਵੀਰੋ, ਚਲੋ ਮੇਰੇ ਵੀਰੋ।
ਉਹਨਾਂ ਨੇ ਇਸ ਭੁੱਖ ਹੜਤਾਲ ਤੇ ਬਹਿਣ ਦਾ ਕੋਈ ਉਹਨਾਂ ਨੂੰ ਆਪਣਾ ਚਾਅ ਨਹੀਂ ਆ, ਕਿਉਂਕਿ ਤੁਸੀਂ ਵੇਖ ਹੀ ਲਿਆ ਲਾਗੇ ਲਾਗੇ ਦੇਸ਼ਾਂ, ਮੰਨ ਲਓ ਪਾਕਿਸਤਾਨ 'ਚ ਹੀ ਵੇਖ ਲਓ, ਜਿਹੜਾ ਟਮਾਟਰ ਆ ਉਹ 300 ਰੁਪਏ ਕਿਲੋ ਵਿਕਣ ਦਿਆ, ਆਟਾ ਜਿਹੜਾ ਉਹ 100 ਰੁਪਏ ਕਿਲੋ ਨਹੀਂ ਉੱਥੇ ਲੱਭਣ ਦਿਆ, ਤੇ ਵੱਡਿਆਂ ਘਰਾਣਿਆਂ ਨੂੰ ਰਜਾਉਣ ਦਿਆ ਉਹ। ਇੱਕ ਟੀਨ ਤੁਸੀਂ ਵੇਖਿਆ ਹੋਊਗਾ, ਅੱਜ ਤੋਂ 6 ਮਹੀਨੇ ਸਾਲ ਪਹਿਲਾਂ ਘਿਓ ਦਾ ਟੀਨ ਜਿਹੜਾ ਉਹ 1100 ਦਾ ਸੀ, ਅੱਜ ਉਹ ਟੀਨ ਜਿਹੜਾ ਏ ਉਹ 2500 ਦਾ ਏ, ਕਿਉਂਕਿ ਇਹ ਵੱਡੇ ਅਡਾਨੀਆਂ ਅੰਬਾਨੀਆਂ ਦੇ ਕੰਮ ਚੱਲ ਰਹੇ ਆ, ਜਿਨ੍ਹਾਂ ਤੋਂ ਉਹ ਇਲੈਕਸ਼ਨਾਂ ਲੜ ਰਿਹਾ, ਤੇ ਸਾਡੇ ਜਿਹੜੇ ਭੋਲੇ ਲੋਕ ਆਦਮੀ, ਮਤਲਬ ਕਿ ਅਸੀਂ ਗਰੀਬ ਲੋਕ ਆ, ਉਹਨਾਂ ਤੇ ਗਲ ਘੁੱਟ ਕੇ ਇਹ ਕੰਮ ਕਰ ਰਹੇ ਆ।
ਹਾਂ ਹਾਂ
ਇਸ ਕਰਕੇ ਅਸੀਂ ਗੁਰਜੀਤ ਸਿੰਘ Dallewal ਦੇ ਹੱਕ ਦੇ ਵਿੱਚ ਆ, ਇਸ ਕਰਕੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਅੰਦੋਲਨ ਬੜੇ ਵੇਖੇ ਹੋਣਗੇ ਵੀਰ ਜੀ, ਕੀ ਕਹਿਣਾ ਚਾਹੋਗੇ?
ਫਤਿਹ ਬੁਲਾਓ, ਫਤਿਹ ਬੁਲਾਓ ਜੀ, ਫਤਿਹ ਬੁਲਾਓ, ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ
ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਨੌਜਵਾਨ ਕਈ ਇੱਥੇ ਪਹੁੰਚੇ ਹੋਏ ਨੇ ਅਤੇ ਨਾਲ ਹੀ ਇੱਥੇ ਪਹੁੰਚ ਕੇ ਜਿਹੜਾ ਆ ਅੰਮ੍ਰਿਤਸਰ ਬੰਦ ਦੇ ਦੌਰਾਨ ਜਿਹੜੀਆਂ ਨੇ ਬਹੁਤ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ ਕਿ ਲੋਕ ਜਿਹੜੇ ਨੇ ਖੁਦ ਆਪ ਦੁਕਾਨਾਂ ਬੰਦ ਕਰਦੇ ਹੋਏ ਨਜ਼ਰ ਆ ਰਹੇ ਨੇ।
ਧੰਨਵਾਦ ਹੈ ਪ੍ਰਸ਼ਾਸਨ ਦਾ, ਧੰਨਵਾਦ ਹੈ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਹੈ ਪ੍ਰਸ਼ਾਸਨ ਵੀਰ ਦਾ, ਜਥੇਬੰਦੀ ਦਾ ਸਹਿਯੋਗ ਦੇਣ ਡਿਆ ਪੰਜਾਬ ਪੁਲਿਸ, ਬਹੁਤ ਬਹੁਤ ਇਹਨਾਂ ਦਾ ਵੀਰਾਂ ਦਾ ਧੰਨਵਾਦ ਆ।
ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੀ ਮੁਸਤੈਦ ਜਿਹੜਾ ਹੈ ਉਹ ਜ਼ਰੂਰ ਇੱਥੇ ਮੌਜੂਦ ਹੈ, ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ।
ਮੀਡੀਆ ਵਾਲਿਆਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਲੇਕਿਨ ਜਗਜੀਤ ਸਿੰਘ Dallewal ਦੇ 35 ਦਿਨ ਦੇ ਮਰਨ ਵਰਤਨ ਨੂੰ ਲੈ ਕੇ ਉਸ ਤੋਂ ਬਾਅਦ ਲਗਾਤਾਰ ਹੀ ਹੁਣ ਜਿਹੜਾ ਹੈ ਅੱਜ ਅੰਮ੍ਰਿਤਸਰ ਦੇ ਵਿੱਚ ਅਤੇ ਖਾਸ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਬੰਦ ਦਾ ਅਸਰ ਵੇਖਣ ਨੂੰ ਮਿਲ ਰਿਹਾ ਔਰ ਲੋਕ ਖੁਦ ਜਿਹੜੇ ਨੇ ਉਹ ਇਸ ਦਾ ਹਮਾਇਤ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ।
ਚਲੋ ਵੀਰੋ ਚਲੋ, ਹਾਲ ਗੇਟ ਵਾਲੀ ਸਾਈਡ ਨੂੰ ਕੱਢੋ ਵੀਰੋ, ਹਾਲ ਗੇਟ ਵਾਲੀ ਸਾਈਡ ਨੂੰ, ਹਾਲ ਗੇਟ ਨੂੰ, ਹਾਲ ਗੇਟ ਵਾਲਾ ਬਾਜ਼ਾਰ ਵੇਖੋ ਇਹ ਬੰਦ ਕੀਤਾ ਵਾ, ਟਿਕਟਾਂ
ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਜ਼ਰੂਰ ਆਪ ਖੁਦ ਮੌਕੇ ਤੇ ਪਹੁੰਚ ਕੇ ਸਾਰੀ ਜਾਇਜ਼ਾ ਜਿਹੜਾ ਹੈ ਉਹਨਾਂ ਵੱਲੋਂ ਲਿੱਤਾ ਜਾ ਰਿਹਾ ਹੈ ਔਰ ਖਾਸ ਤੌਰ ਤੇ ਇਹ ਸ਼ਿਓਰਟੀ ਦਵਾਈ ਜਾ ਰਹੀ ਹੈ ਕਿ ਪੰਜਾਬ ਵਿੱਚ ਕਿਸੇ ਵੀ ਤਰ੍ਹਾਂ ਦੇ ਅਮਨ ਕਾਨੂੰਨ ਨੂੰ ਜਿਹੜਾ ਹੈ ਉਹ ਹੱਥ 'ਚ ਨਹੀਂ ਲੈਣ ਦਿੱਤਾ ਜਾਵੇਗਾ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਲੋਕਡਾਊਨ ਸੀਗਾ, ਉਸੇ ਤਰ੍ਹਾਂ ਦਾ ਹੀ ਮਾਹੌਲ ਜਿਹੜਾ ਹੈ ਉਹ ਇੱਥੇ ਨਜ਼ਰ ਆ ਰਿਹਾ ਤੇ ਲਗਾਤਾਰ ਹੀ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇੱਥੇ ਪਹੁੰਚ ਕੇ ਜਿਹੜਾ ਨੇ ਆਪਣਾ ਕਾਰੋਬਾਰ ਜਿਹੜਾ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਪ੍ਰੋਪਰ ਤਰੀਕੇ ਦੇ ਨਾਲ ਜਿਹੜੀਆਂ ਨੇ ਦੁਕਾਨਾਂ ਬੰਦ ਕਰਕੇ ਕਿਸਾਨਾਂ ਦੇ ਹੱਕ ਦੇ ਵਿੱਚ ਲੋਕ ਨਿੱਤਰਦੇ ਹੋਏ ਵੀ ਨਜ਼ਰ ਆ ਰਹੇ ਨੇ ਔਰ ਕਿਸਾਨ ਜਥੇਬੰਦੀਆਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਜਬਰਨ ਬੰਦ ਜਿਹੜਾ ਹੈ ਉਹ ਨਹੀਂ ਕਰਾਇਆ ਜਾ ਰਿਹਾ, ਕਿਉਂਕਿ ਲੋਕ ਖੁਦ ਆਪ ਮੁਹਾਰੇ ਆ ਕੇ ਜਿਹੜੇ ਨੇ ਉਹ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰਕੇ ਕਿਸਾਨਾਂ ਨੂੰ ਸਮਰਥਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਕੁਝ ਲੋਕ ਜ਼ਰੂਰ ਇੱਥੇ ਲੰਘਦੇ ਹੋਏ ਵੀ ਨਜ਼ਰ ਆ ਰਹੇ ਨੇ ਕਿ ਤਾਂ ਜੋ ਕਿ ਉਹ ਆਪਣੇ ਜ਼ਰੂਰੀ ਜਿਹੜੀਆਂ ਕੰਮ ਨੇ ਉਹ ਕਰ ਸਕਣ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਜਿਹੜੀਆਂ ਨੇ ਜੇਕਰ ਕਿਸੇ ਨੇ ਖੋਲ੍ਹੀ ਹੈ ਤਾਂ ਉਸ ਨੂੰ ਬੰਦ ਕਰਨ ਲਈ ਜਿਹੜੀ ਅਪੀਲ ਜਿਹੜੀ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਗੱਲ ਕੀਤੀ ਜਾਵੇ ਤੇ ਅੰਮ੍ਰਿਤਸਰ ਦਾ ਹਾਲ ਬਾਜ਼ਾਰ ਹੈ, ਜਿੱਥੇ ਕਿ ਰੋਜ਼ਾਨਾ ਹੀ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ ਅਤੇ ਪਹੁੰਚਣ ਤੋਂ ਬਾਅਦ ਆਪਣਾ ਕਾਰੋਬਾਰ ਕਰਦੇ ਹੋਏ ਨਜ਼ਰ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰਵਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਜਾਣ, ਕਿਉਂਕਿ ਅਕਸਰ ਜੋ ਸਰਵਿਸਿਜ਼ ਨੇ, ਐਮਰਜੈਂਸੀ ਸਰਵਿਸ ਜਿਹੜੀਆਂ ਨੇ ਉਹਨਾਂ ਨੂੰ ਛੱਡ ਕੇ ਜਿਹੜਾ ਹੈ ਸਾਰਾ ਕੁਝ ਜਿਹੜਾ ਹੈ ਉਹ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਦੁਕਾਨ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ। ਕਿਸਾਨਾਂ ਵੱਲੋਂ ਜਿਹੜੀ ਹੈ ਦੁਕਾਨਾਂ ਜਿਹੜੀਆਂ ਨੇ ਬੰਦ ਜਿਹੜੀਆਂ ਨੇ ਉਹ ਜਿਹੜੀਆਂ ਨੇ ਉਹ ਜਿਹੜਾ ਹੈ ਉਹ ਬੰਦ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਬੈਂਕ ਜਿਹੜੇ ਨੇ ਉਹ ਬੰਦ ਜਿਹੜੇ ਨੇ ਉਹ ਬੰਦ ਜਿਹੜੇ ਨੇ ਉਹ ਕੀਤੀਆਂ ਜਾ ਰਹੀਆਂ ਨੇ ਔਰ ਰਿਕੁਐਸਟ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਜਿਹੜਾ ਹੈ ਬੰਦ ਜਲਦ ਤੋਂ ਜਲਦ ਜਿਹੜਾ ਹੈ ਉਹ ਕਰ ਦਿੱਤੇ ਜਾਣ।
ਧੱਕਾ ਮੁੱਕੀ ਨਹੀਂ ਕਰਨਾ, ਪ੍ਰੇਮ ਨਾਲ ਬੰਦ ਕਰਾਉਣੀਆਂ ਵਾ, ਪ੍ਰੇਮ ਨਾਲ। ਇਹ ਬੈਂਕ ਵਾਲਿਆਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਪਿਆਰ ਨਾਲ ਬੰਦ ਕਰੋ। ਆਪਾਂ ਸਾਰੇ ਇੱਕੋ ਆ। ਇਹ ਜਥੇਬੰਦੀ ਸਿੱਧੀ ਉੱਪਰ ਵੱਲੋਂ ਪਿਆਰ ਨਾਲ ਬੰਦ ਕਰਾਉਣੀਆਂ, ਪਿਆਰ ਨਾਲ ਵੀਰੋ, ਉਹ ਪਿਆਰ ਨਾਲ, ਉਹ ਧੱਕਾ ਮੁੱਕੀ ਨਹੀਂ ਕਰਨਾ ਆਪਾਂ ਕਿਸੇ ਨੇ, ਇੱਕ ਦੂਜੇ ਨੂੰ ਪਿਆਰ ਨਾਲ ਰਹਿਣਾ, ਪਿਆਰ ਨਾਲ।
ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ, ਕਈ ਲੋਕ ਜਿਹੜੇ ਨੇ ਬੇਸ਼ੱਕ ਆਪਣੇ ਖੁਦ ਬੰਦ ਕਰਕੇ ਸਮਰਥਨ ਦਿੰਦੇ ਹੋਏ ਵੀ ਨਜ਼ਰ ਆਏ ਸਨ।
ਇਸ ਵੀਰ,
ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੈ ਉਹ ਪ੍ਰੋਪਰ ਬੰਦ ਜਿਹੜਾ ਹੈ ਉਹ ਜ਼ਰੂਰ ਹੁੰਦਾ ਹੋਇਆ ਨਜ਼ਰ ਆ ਰਿਹਾ।
ਇਹ ਹੋਈ ਆ ਵੀ ਪਿਆਰ ਨਾਲ ਸਾਰਿਆਂ ਗਾੜੀ ਹੱਥ ਜੋੜਦੇ ਆ। ਇਹਨਾਂ ਚਰਨਾਂ ਦੇ ਵਿੱਚ ਬੇਨਤੀ ਕਰੋ। ਇਹ ਬਾਬਾ ਜੀ, ਇਹ ਪ੍ਰਸ਼ਾਸਨ ਵਾਲਿਆਂ ਵੀਰਾਂ ਨੂੰ ਵੀ ਇਹ ਬੇਨਤੀ ਆ, ਥੋੜਾ ਜਿਹਾ ਸਾਡਾ ਸਹਿਯੋਗ ਦੇ ਦਿਓ।
ਦੂਸਰੇ ਪਾਸੇ ਦੁਕਾਨਾਂ ਜਿਹੜੀਆਂ ਨੇ ਜੇਕਰ ਖੁੱਲੀਆਂ ਨੇ, ਉਹਨਾਂ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਬੰਦ ਕਰਾ ਦਿਓ ਮੇਰਾ ਵੀਰ।
ਦੂਸਰੇ ਪਾਸੇ ਗੱਲ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਇੱਥੇ ਪਹੁੰਚੇ ਹੋਏ ਨੇ ਤੇ ਦੁਕਾਨਾਂ ਜਿਹੜੀਆਂ ਨੇ ਹੁਣ ਬੰਦ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਤੇ ਤਾਂ ਜੋ ਕਿ ਬੰਦ ਜਿਹੜਾ ਹੈ ਉਹ ਸਫਲ ਜਿਹੜਾ ਹੈ ਉਹ ਕੀਤਾ ਜਾ ਸਕੇ।
ਆਪਾਂ ਸਾਰੇ ਇੱਕੋ ਹੀ ਆ, ਆਪਾਂ ਇੱਕੋ ਹੋ ਕੇ ਰਹਿਣਾ ਵਾ
ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅਨੁਮਾਨਨ ਸਾਰਿਆਂ ਲੋਕਾਂ ਵੱਲੋਂ ਜਿਹੜੀਆਂ ਨੇ ਉਹ ਜ਼ਰੂਰ ਸਮਰਥਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਵੀਰੋ। ਹੱਥ ਜੋੜ ਕੇ ਬੇਨਤੀ ਆ ਸਾਰੇ ਵੀਰਾਂ ਨੂੰ, ਇਹ ਬੰਦ ਕਰੋ, ਦੁਕਾਨਾਂ ਵੀ ਬੰਦ ਕਰੋ, ਬੈਂਕਾਂ ਵੀ ਬੰਦ ਕਰੋ।
ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਜਿਹੜੇ ਖੁੱਲੀਆਂ ਦੁਕਾਨਾਂ ਨੇ ਉਹਨਾਂ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਏਅਰਟੈਲ ਵਾਲੇ ਦਫ਼ਤਰ ਵਾਲਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਵੀ ਬੰਦ ਕਰਨ ਦੀ ਕੋਸ਼ਿਸ਼ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਬਹੁਤ ਬਹੁਤ ਮਿਹਰਬਾਨੀ ਆ, ਬਹੁਤ ਬਹੁਤ ਮਿਹਰਬਾਨੀ ਆ ਵੀਰੋ।
ਬੇਸ਼ੱਕ ਬੈਂਕ ਦੇ ਮੁਲਾਜ਼ਮਾਂ ਵੱਲੋਂ ਵੀ ਜਿਹੜੀਆਂ ਨੇ ਉਹ ਬੇਸ਼ੱਕ ਵੀਡੀਓ ਜਿਹੜੀਆਂ ਨੇ ਉਹ ਬਣਾਈਆਂ ਜਾ ਰਹੀਆਂ ਨੇ ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਜਾਵੇ।
ਬੰਦ ਕਰੋ ਮੇਰਾ ਵੀਰ। ਉਹ ਚਲੋ ਵੀਰ ਜੀ, ਚਲੋ ਚਲੋ ਵੀਰ ਜੀ, ਚਲੋ।
ਆਪਾਂ ਵੀ ਇਸ
ਪ੍ਰੋਗਰਾਮ ਹੈ, ਇਹਨਾਂ ਨੂੰ ਇਹੀ ਸਾਰਿਆਂ ਨੂੰ ਕਿਹਾ ਗਿਆ ਵੀ ਜੋ ਵੀ ਕਾਰਵਾਈ ਕਰਨੀ ਉਹ ਪੀਸਫੁਲੀ ਕਰਨੀ ਹੈ, ਕਿਸੇ ਨੇ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਤੇ ਨਾ ਹੀ ਅਸੀਂ ਕਿਸੇ ਨੂੰ ਕਾਨੂੰਨ ਆਪਣੇ ਹੱਥ 'ਚ ਲੈਣ ਦੀ ਲੈਣ
ਹਾਂ, ਮੇਰਾ ਸਵਾਲ ਹੈ ਕਿ ਜ਼ਬਰਦਸਤੀ ਬੰਦ ਕਰਵਾ ਸਕਦਾ ਕੋਈ ਦੁਕਾਨਾਂ ਕਿਸੇ ਦੀਆਂ?
ਨਹੀਂ ਜੀ, ਜ਼ਬਰਦਸਤੀ
ਇਹ ਤੇ ਲੋਕਾਂ ਦਾ ਸਮਰਥਨ ਦੇਣਾ ਹੋ ਦੇਣ, ਨਹੀਂ ਦੇਣਾ ਦੇਣ।
ਦੇਖੋ ਜੀ, ਇਹ ਤਾਂ ਇਹਨਾਂ ਨੂੰ ਇਹੀ ਗੱਲ ਕਹੀ ਹੈ ਵੀ ਤੁਸੀਂ ਜੋ ਵੀ ਕਹਿਣਾ ਕਿਸੇ ਨੂੰ ਪੀਸਫੁਲੀ ਕਹਿਣਾ, ਪਿਆਰ ਦੇ ਨਾਲ ਕਹਿਣਾ।
ਹਾਂ,
ਤੁਸੀਂ ਜ਼ਬਰਦਸਤੀ ਕਿਸੇ ਨਾਲ ਨਹੀਂ ਕਰ ਸਕਦੇ ਤੇ ਨਾ ਹੀ ਜ਼ਬਰਦਸਤੀ ਕਿਸੇ ਨਾਲ ਹੋਣ ਦੇਵਾਂਗੇ। ਕਾਨੂੰਨ ਨੂੰ ਕਿਸੇ ਨੂੰ ਹੱਥ 'ਚ ਲੈਣ ਨਹੀਂ ਦੇਵਾਂਗੇ।
ਪਰ ਇਹਨਾਂ ਨੇ ਤੇ ਇਹ ਦੁਕਾਨ ਜ਼ਬਰਦਸਤੀ ਬੰਦ ਕਰਵਾਤੀ ਹੈ ਦੋ।
ਨਹੀਂ, ਉਹਨਾਂ ਬੈਂਕ ਵਾਲਿਆਂ ਨੂੰ ਉਹਨਾਂ ਰਿਕੁਐਸਟ ਕੀਤੀ ਤੇ ਬੈਂਕ ਵਾਲੇ ਅੱਗੇ ਮੰਨ ਗਏ ਆ, ਉਹ ਕਹਿੰਦੇ ਅਸੀਂ ਬੰਦ ਕਰ ਦਿੰਦੇ।
ਹਾਂ ਹਾਂ, ਜੇ ਕੋਈ ਜ਼ਬਰਦਸਤੀ ਕਰਾਉਂਦਾ ਫਿਰ ਕਾਰਵਾਈ ਕੀਤੀ ਜਾਏਗੀ ਉਹਦੇ ਤੇ।
ਬਿਲਕੁਲ ਜੀ, ਕਾਰਵਾਈ ਕੀਤੀ ਜਾਊਗੀ।
ਲੇਕਿਨ ਜਸਪਾਲ ਜੀ, ਲੱਗਦਾ ਨਹੀਂ ਕਿ ਖੁਦ ਵੀ ਲੋਕ ਜਿਹੜੇ ਆਪ ਬੰਦ ਦਾ ਸੱਦਾ ਦਿੰਦੇ ਹੋਏ ਨਜ਼ਰ ਆ ਰਹੇ ਨੇ, ਬੰਦ ਹੀ ਨਜ਼ਰ ਆ ਰਿਹਾ?
ਬਿਲਕੁਲ ਜੀ, ਸਮਰਥਨ ਲੱਗ ਰਿਹਾ। ਲੋਕ ਵੇਖੋ ਆ ਤੁਹਾਡੇ ਹਾਲ ਬਾਜ਼ਾਰ ਬੰਦ ਹੀ ਆ, ਤੇ ਆਪਾਂ ਕਿ ਮਤਲਬ ਕਿ ਕਾਨੂੰਨ ਨੂੰ ਕਿਸੇ ਨੂੰ ਹੱਥ ਨਹੀਂ ਲੈਣ ਦੇਵਾਂਗੇ।
ਬਿਲਕੁਲ ਬਿਲਕੁਲ, ਕਾਨੂੰਨ ਨੂੰ ਜਿਹੜਾ ਹੈ ਬਿਲਕੁਲ ਹੱਥ ਨੂੰ ਨਹੀਂ ਲੈਣ ਦਿੱਤਾ ਜਾਏਗਾ। ਦੂਸਰੇ ਪਾਸੇ ਜਿਹੜੀਆਂ ਜਿਹੜੀਆਂ ਦੁਕਾਨਾਂ ਖੁੱਲੀਆਂ ਨੇ, ਉਹਨਾਂ ਨੂੰ ਬੰਦ ਕਰਾਉਣ ਦੀ ਸ਼ੁਰੂਆਤ ਜਿਹੜੀ ਹੈ ਹੁਣ ਜ਼ਰੂਰ ਕਿਸਾਨਾਂ ਵੱਲੋਂ ਕੀਤੀ ਗਈ ਹੈ। ਚਾਹੇ ਉਹ ਬੈਂਕ ਹੋਣ, ਚਾਹੇ ਉਹ ਕੋਈ ਵੀ ਪ੍ਰਾਈਵੇਟ ਦੁਕਾਨ ਹੋਵੇ, ਉਸ ਨੂੰ ਬੰਦ ਕਰਵਾਉਣ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਹੋਰ ਦੁਕਾਨ ਦੇ ਉੱਤੇ ਕਿਸਾਨ ਜਥੇਬੰਦੀਆਂ ਦੇ ਆਗੂ ਪਹੁੰਚੇ ਹੋਏ ਨੇ ਅਤੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਉਹ ਦੁਕਾਨਾਂ ਜਿਹੜੀਆਂ ਨੇ ਹੁਣ ਬੰਦ ਕਰਵਾਈਆਂ ਜਾ ਰਹੀਆਂ ਨੇ। ਹਾਲਾਂਕਿ ਦੂਸਰੇ ਪਾਸੇ ਦੀ ਤਸਵੀਰ ਵਿਖਾਵਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਹੀ ਦੁਕਾਨਾਂ ਜਿਹੜੀਆਂ ਨੇ ਮੋਸਟਲੀ ਬੰਦ ਕੀਤੀਆਂ ਗਈਆਂ ਨੇ ਔਰ ਸਮਰਥਨ ਦੇਣ ਦੀ ਕੋਸ਼ਿਸ਼ ਜਿਹੜੀ ਹੈ ਕਿਸਾਨਾਂ ਨੂੰ ਜਿਹੜੀ ਹੈ ਉਹ ਜ਼ਰੂਰ ਦਿੱਤੀ ਗਈ ਹੈ, ਤਾਂ ਜੋ ਕਿ ਕਿਸਾਨ ਜਥੇਬੰਦੀਆਂ ਦੇ ਆਗੂ ਜੋ ਕਿ ਜਗਜੀਤ ਸਿੰਘ Dallewal, ਜੋ ਕਿ ਲੰਮੇ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਨੂੰ ਸਮਰਥਨ ਜਿਹੜਾ ਹੈ ਉਹ ਦਿੱਤਾ ਜਾ ਸਕੇ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਕਈ ਦੁਕਾਨਾਂ ਜਿਹੜੀਆਂ ਖੁੱਲੀਆਂ ਸਨ, ਹੁਣ ਉਹਨਾਂ ਨੂੰ ਬੰਦ ਜਿਹੜਾ ਹੈ ਉਹ ਕਿਸਾਨਾਂ ਵੱਲੋਂ ਜ਼ਰੂਰ ਕਰਵਾਇਆ ਗਿਆ ਹੈ। ਹਾਲਾਂਕਿ ਇਹ ਜਬਰਨ ਦੁਕਾਨਾਂ ਜਿਹੜੀਆਂ ਬੰਦ ਨਹੀਂ ਕਰਵਾਈਆਂ ਜਾ ਸਕਦੀਆਂ, ਲੇਕਿਨ ਕਿਸਾਨਾਂ ਦੇ ਵਿੱਚ ਰੋਹ ਜਿਹੜਾ ਹੈ ਉਹ ਜ਼ਰੂਰ ਸਾਹਮਣੇ ਆ ਰਿਹਾ ਸੀ, ਜਿਸ ਵਿੱਚ ਸਾਫ਼ ਤੌਰ ਤੇ ਇੰਨੀ ਗੱਲ ਕਹੀ ਜਾ ਰਹੀ ਸੀ ਕਿ ਅੰਮ੍ਰਿਤਸਰ ਦੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਦੁਕਾਨਾਂ ਜਿਨ੍ਹਾਂ ਨੇ ਖੋਲੀਆਂ ਨੇ ਉਹਨਾਂ ਨੂੰ ਬੰਦ ਕਰਵਾਇਆ ਜਾਵੇ। ਲੇਕਿਨ ਜੇਕਰ ਜੋ ਲੋਕ ਜਿਹੜੇ ਨੇ ਜ਼ਿਆਦਾਤਰ ਆਪ ਖੁਦ ਹੀ ਬੰਦ ਕਰਕੇ ਆਪਣਾ ਸਮਰਥਨ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ 4 ਵਜੇ ਤੱਕ ਜੋ ਹਾਲਾਤ ਨੇ ਉਹ ਕਿਸ ਤਰ੍ਹਾਂ ਦੇ ਇੱਥੇ ਸਾਹਮਣੇ ਆਉਂਦੇ ਨੇ। ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਕਿਸੇ ਨੂੰ ਵੀ ਕਾਨੂੰਨ ਹੱਥ 'ਚ ਲੈਣ ਵਾਸਤੇ ਨਹੀਂ ਦਿੱਤਾ ਜਾਵੇਗਾ ਤੇ ਨਾ ਹੀ ਕਿਸੇ ਤਰ੍ਹਾਂ ਦਾ ਹਿੰਸਕ ਜਿਹੜੀ ਹੈ ਉਹ ਘਟਨਾ ਹੋਣ ਦਿੱਤੀ ਜਾਵੇਗੀ। ਕੈਮਰਾ ਪਰਸਨ ਵੰਸ਼ਦਰਾ ਗੁਰਪ੍ਰੀਤ ਸਿੰਘ, the unmute, Amritsar Sahib.